ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Khanna ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਇੱਥੇ ਕਾਰ ਸਵਾਰ ਨੌਜਵਾਨਾਂ ਵੱਲੋਂ ਇੱਕ ਲੜਕੇ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਗੰਭੀਰ ਜ਼ਖਮੀ ਕਰਕੇ ਸੁੱਟ ਦਿੱਤਾ ਗਿਆ। ਮਾਮਲਾ Khanna ਦੇ ਬੁੱਲੇਪੁਰ ਰੋਡ ਦਾ ਹੈ, ਜਿੱਥੇ ਇੱਕ ਕਾਰ ਵਿੱਚ ਸਵਾਰ ਬਦਮਾਸ਼ਾਂ ਨੇ ਇੱਕ ਨੌਜਵਾਨ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਨੂੰ ਗੰਭੀਰ ਜ਼ਖਮੀ ਕਰਕੇ ਫਰਾਰ ਹੋ ਗਏ। ਜ਼ਖਮੀ ਨੂੰ ਪਹਿਲਾਂ Khanna ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੋਂ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਪੁਲਿਸ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਕੈਮਰੇ ਸਕੈਨ ਕੀਤੇ ਜਾ ਰਹੇ ਨੇ। ਪਿੰਡ ਵਾਸੀਆਂ ਨੇ ਦੱਸਿਆ ਕਿ ਨੌਜਵਾਨ ਅਮਨਦੀਪ ਸਿੰਘ ਬਾਈਕ ਤੇ ਆਪਣੇ ਘਰ ਵੱਲ ਆ ਰਿਹਾ ਸੀ। ਰਸਤੇ ਵਿੱਚ ਕਾਰ ਸਵਾਰਾਂ ਨੇ ਉਸ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਉੱਥੇ ਹੀ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਤੇ ਕੀ ਵਾਕਿਆ ਹੋਇਆ ਸੀ ਇੱਥੇ?
ਇੱਥੇ ਜੀ ਇੱਕ ਸਾਡੇ ਪਿੰਡ ਦਾ ਲੜਕਾ ਹੈ ਅਮਨਦੀਪ ਸਿੰਘ, ਜੋ ਕਿ ਘਰੋਂ ਆ ਕੇ ਮਾਰਕਫੈਡ ਵੱਲ ਆ ਕੇ ਵਾਪਸ ਆਪਦੇ ਖੇਤਾਂ ਵੱਲ ਨੂੰ ਜਾ ਰਿਹਾ ਸੀ, ਤਾਂ ਇੱਥੇ ਇੱਕ ਚਿੱਟੇ ਰੰਗ ਦੀ ਕਾਰ ਨੇ, ਆਲਟੋ ਕਾਰ ਦੱਸੀ ਜਾ ਰਹੀ ਹੈ, ਹਜੇ ਉਹ ਕਨਫਰਮ ਨਹੀਂ ਹੋਈ, ਉਹਨੇ ਇਹਨਾਂ ਦੇ ਅਮਨਦੀਪ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਕੇ ਇਹਨੂੰ ਸੁੱਟ ਲਿਆ। ਉਸ ਤੋਂ ਬਾਅਦ ਚਾਰ ਜਾਣੇ ਕਿਰਪਾਨਾਂ ਤੇ ਦਾਤਰਾਂ ਦੇ ਨਾਲ ਬਾਹਰ ਨਿਕਲੇ, ਉਹਨਾਂ ਨੇ ਉਹਦੇ ਨਾਲ ਕਾਫੀ ਜ਼ਿਆਦਾ ਵੱਢ ਟੁੱਕ ਕੀਤੀ।
ਕਿੰਨੇ ਵਜੇ ਸੀ ਟੋਟਲ?
ਉਸ ਟਾਈਮ ਜੀ ਲਗਭਗ ਨੌ ਵੱਜ ਕੇ ਪੱਚੀ ਕੁ ਮਿੰਟ ਦਾ ਟਾਈਮ ਸੀ ਸਵੇਰੇ ਦਾ, ਤੇ ਉਹ ਬਹੁਤ ਜ਼ਿਆਦਾ ਉਹਦਾ ਲਹੂ ਲੁਹਾਨ ਕੀਤਾ ਗਿਆ ਮੁੰਡੇ ਦਾ। ਉਹਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਹੈ। ਪਹਿਲਾਂ ਉਹਨੂੰ ਇੱਥੋਂ ਆਈਵੀਵਾਈ ਹਸਪੀਟਲ 'ਚ ਲੈ ਕੇ ਗਏ, ਫਿਰ ਉੱਥੋਂ ਹੁਣ ਉਹ ਮੈਕਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਹੋਇਆ ਜੀ।
ਕੌਣ ਆਇਆ ਮੁੰਡਾ ਇਹ, ਕੌਣ ਆਇਆ ਵੈਸੇ?
ਕਿਹੜਾ ਜੀ? ਜੀ ਇਹ ਅ, ਅਮਨਦੀਪ ਸਿੰਘ ਸਨ of Tejwinder Singh, ਵਾਸੀ ਬੁੱਲੇਪੁਰ ਦਾ ਹੀ ਹੈ ਜੀ।
ਇਹ ਜਿਹੜਾ ਕਿਹੜੇ ਪਿੰਡ ਦਾ ਹੈ, ਕੌਣ ਹੈ?
ਅੱਛਾ।
ਤੇ ਇਹ ਖੇਤੀਬਾੜੀ।
ਇਹ ਤੁਸੀਂ ਸੁਣੋ ਕਿ ਵੀ ਆ ਕਿ ਐਮਐਲਏ ਸਮਰਾਲਾ ਦਾ ਭਾਂਜਾ ਕੋਈ ਲੈ ਗਿਆ?
ਹਾਂਜੀ, ਉਹਨਾਂ ਦੇ ਮਾਤਾ ਐਮਐਲਏ ਸਾਹਿਬ ਦੇ ਕਜ਼ਨ ਸਿਸਟਰ ਨੇ ਜੀ।
ਕੀ ਨਾਮ ਕੀ ਐਮਐਲਏ ਸਾਹਿਬ ਦਾ?
ਜਗਤਾਰ ਸਿੰਘ ਦਿਆਲਪੁਰਾ ਨੇ ਜਿਹੜੇ ਸਮਰਾਲਾ ਤੋਂ, ਉਹਨਾਂ ਦੇ ਰਿਸ਼ਤੇਦਾਰੀ ਚੋਂ ਇਹ ਲੜਕਾ।
ਸਮਰਾਲਾ।
ਹਾਂਜੀ ਹਾਂ।
ਤੇ ਐਮਐਲਏ ਸਾਹਿਬ ਇੱਥੇ ਖੁਦ ਆਪ ਆਏ ਆ?
ਨਹੀਂ, ਉਹ ਹਸਪੀਟਲ ਆਏ ਸੀਗੇ ਜੀ, ਕਿਉਂਕਿ ਇੱਥੋਂ ਤਾਂ ਅਸੀਂ ਮੈਂ ਉਹਨਾਂ ਨੂੰ ਲੈ ਗਏ ਸੀਗੇ, ਪਿੰਡ ਵਾਸੀ ਸਾਡੇ ਜਿਹੜੇ ਇੱਥੇ ਦੋ ਤਿੰਨ ਜਣੇ ਮੌਕੇ ਤੇ ਆ ਗਏ, ਇਹਨਾਂ ਦੇ ਫੈਮਿਲੀ ਮੈਂਬਰ ਵੀ ਆ ਗਏ ਸੀਗੇ। ਉਹ ਜਦੋਂ ਇਹ ਵਾਰਦਾਤ ਹੋਈ, ਉਸ ਤੋਂ ਬਾਅਦ ਇਹਨੂੰ ਲੜਕੇ ਨੂੰ ਹਸਪੀਟਲ ਲੈ ਗਏ ਸੀ, ਉੱਥੇ ਆਏ ਸੀ ਐਮਐਲਏ ਸਾਹਿਬ ਜੀ।
ਕੁਛ ਪਤਾ ਲੱਗਾ ਹੈ ਕੌਣ ਸੀ?
ਨਹੀਂ ਜੀ, ਉਹ ਹਜੇ ਤਾਂ ਕੋਈ ਕਲੂ ਮਿਲ ਨਹੀਂ ਰਿਹਾ। ਬਾਕੀ ਜਿਹੜੀ ਪ੍ਰਸ਼ਾਸਨ ਹੈ ਜੀ ਉਹ ਲੱਗਿਆ ਹੋਇਆ, ਸੀਸੀਟੀਵੀ ਫੁਟੇਜ ਕਵਰ ਕਰ ਰਹੇ ਨੇ। ਜੇ ਕੋਈ ਕਲੂ ਮਿਲਦਾ ਤਾਂ ਉਹਦੇ ਅਗੇ ਆਧਾਰ ਤੇ ਹੀ ਅਗਲੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ।
ਕਿਹੜੇ ਕਿਹੜੇ ਹਥਿਆਰ ਸੀ ਵੈਸੇ ਉਹਨਾਂ ਕੋਲ?
ਉਹਨਾਂ ਕੋਲ ਜੀ ਤਲਵਾਰਾਂ ਤੇ ਦਾਅ ਦੱਸੇ ਜਾਂਦੇ ਨੇ।
ਮਤਲਬ ਅਸੀਂ ਵੀ ਬਾਅਦ ਦੇ ਵਿੱਚ ਆਏ ਹਾਂ, ਸਾਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਫਿਰ ਅਸੀਂ ਜਦ ਨੂੰ ਪਹੁੰਚੇ, ਇੰਨੇ ਨੂੰ ਤਾਂ ਉਹ ਉਹ ਤਾਂ ਜਦੇ ਦੋ ਤਿੰਨ ਮਿੰਟ ਦੇ ਵਿੱਚ ਹੀ ਜਿਹੜੇ ਕਾਰ ਸਵਾਰ ਸੀਗੇ ਉਹ ਫਰਾਰ ਹੋ ਗਏ। ਕਾਰ ਦੇ ਵਿੱਚ ਜਾਲੀਆਂ ਲਾਈਆਂ ਹੋਈਆਂ ਸੀ ਉਹਨਾਂ ਨੇ। ਇੱਕ ਬੰਦਾ ਕਾਰ ਸਟਾਰਟ ਕਰਕੇ ਡਰਾਈਵਰ ਵਿੱਚ ਬੈਠਾ ਵੀ ਸੀ ਤੇ ਚਾਰ ਜਾਣੇ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ।
ਇਹ ਕੰਮ ਕੀ ਕਰਦਾ ਸੀ ਲੜਕਾ?
ਇਹ ਜੀ ਖੇਤੀਬਾੜੀ ਵਾਲੇ।
ਖੇਤੀਬਾੜੀ।
ਹਾਂ,
ਆਲੇ ਦੁਆਲੇ ਕਿਸੇ ਨੇ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਨਹੀਂ, ਇੱਥੇ ਜੀ ਦੋ ਤਿੰਨ ਕੁ ਜਾਣੇ ਹੀ ਸੀਗੇ ਤੇ ਉਹ ਇਹ ਉਹ ਇੱਕਦਮ ਅਗਲਾ ਸ਼ੌਕ ਸੀਗਾ ਵੀ ਕੀ ਮਤਲਬ ਇਹ ਹੋ ਗਿਆ ਹਨਾ, ਉਨੀ ਜਲਦੀ ਕੋਈ ਬਾਕੀ ਘਟਨਾ ਇੱਦਾਂ ਦੀ ਘਟ ਰਹੀ ਸੀ। ਚਾਰ ਜਾਣੇ ਜੇ ਹਥਿਆਰਾਂ ਨਾਲ ਕੁੱਟ ਰਹੇ ਹੋਣ ਤਾਂ ਉਹਦੇ ਵਿੱਚ ਕੋਈ ਨਹੀਂ ਇਨਵੋਲਵ ਹੁੰਦਾ।
ਪਰਿਵਾਰ ਵਿੱਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਦੇ ਵਿੱਚ ਜੀ ਇਹਦਾ ਇੱਕ ਬ੍ਰਦਰ ਹੈ ਉਰੇ, ਉਹ ਪੁਲਿਸ ਦੇ ਵਿੱਚ ਹੀ ਜੋਬ ਕਰਦਾ, ਮਾਤਾ ਪਿਤਾ ਨੇ, ਤੇ ਇੱਕ ਬ੍ਰਦਰ ਇਹਨਾਂ ਦਾ ਫੋਰਨ ਹੈ ਜੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਅਖੀਰ ਕੀ ਗੱਲ ਹੋਈ ਹੈ ਤੁਹਾਨੂੰ?
ਇੱਥੇ ਤਕਰੀਬਨ ਨੌ ਕੁ ਵਜੇ ਸਵੇਰੇ ਜੀ ਕੋਈ ਪਿੰਡ ਦੇ ਮੁੰਡੇ ਨੂੰ ਜੀ, ਅਮਨਦੀਪ ਸਿੰਘ ਨੂੰ ਕੋਈ ਦਾਅ ਨਾਲ, ਕੋਈ ਗੰਡਾਸਿਆਂ ਨਾਲ ਉੱਥੇ ਹਮਲਾ ਕਰਕੇ ਗਏ।
ਕਿੰਨੇ ਕ ਬੰਦੇ ਸੀ, ਕੁਝ ਪਤਾ ਲੱਗਿਆ?
ਕੁਛ ਪਤਾ ਨਹੀਂ, ਤਕਰੀਬਨ ਚਾਰ ਪੰਜ ਦੇ ਤਕਰੀਬਨ ਬੰਦੇ ਸੀਗੇ ਜੀ।
ਇਹ ਅਮਨਦੀਪ ਹੈ ਕੌਣ ਹੈ?
ਪਿੰਡ ਦਾ ਹੀ ਵਸਨੀਕ ਹੈ ਜੀ।
ਕੀ ਇਹ ਰਿਸ਼ਤੇਦਾਰੀ ਕੋਈ ਕਿਸੇ ਪੋਲੀਟੀਕਲ ਲੀਡਰ ਨਾਲ ਪੈਂਦੀ ਹੈ?
ਸ਼ਾਇਦ ਮੈਨੂੰ ਪੈਂਦੀ ਹੈ ਜੀ ਹੁਣ ਜੀ।
ਕਿਹਨਾਂ ਨਾਲ?
ਉਹ ਨਹੀਂ ਪਤਾ ਮੈਨੂੰ ਜੀ।
ਸਮਰਾਲਾ ਐਮਐਲਏ
ਐਮਐਲਏ ਨਾਲ ਕੁਝ ਰਿਸ਼ਤੇਦਾਰੀ, ਕੁਝ ਜਿਵੇਂ ਪਤਾ ਲੱਗ ਰਿਹਾ ਕੁਝ ਹੈ ਇਦਾਂ ਦੀ ਗੱਲ?
ਹਾਂਜੀ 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 ਹਾਂਜੀ
ਇਹਨਾਂ ਇਹਨਾਂ ਕੋਈ ਪਤਾ ਲੱਗ ਪਾਇਆ ਕਿੰਨੇ ਕੁ ਬੰਦੇ ਹੈਗੇ ਸੀ?
ਚਾਰ ਪੰਜ ਬੰਦੇ ਦੇ ਤਕਰੀਬਨ ਦੱਸੇ ਗਏ ਨੇ ਜੀ।
ਕੋਈ ਹਥਿਆਰ ਹੈਗਾ ਪਤਾ ਲੱਗਿਆ ਕੋਈ?
ਹਥਿਆਰ ਕਿਰਪਾਨਾਂ ਜੀ, ਦਾਅ ਹੋ ਗਿਆ, ਇਹ ਚੀਜ਼ਾਂ ਨਾਲ ਵੱਢ ਗਏ।
ਤੇ ਫਿਰ ਇਹਨੂੰ ਪੁਲਿਸ ਮੌਕੇ ਤੇ ਆਈ ਉੱਥੇ?
ਹਾਂਜੀ, ਪੰਜਾਬ ਪੁਲਿਸ ਨੂੰ।
ਤੇ ਇਹਨੂੰ ਕਿੱਥੇ ਲੈ ਕੇ ਗਏ ਸੀ?
ਉਹਨਾਂ ਨੂੰ ਹੁਣ ਪਹਿਲਾਂ ਆਈ ਵੀ ਵਾਈ ਲੈ ਕੇ ਗਿਆ, ਹੁਣ ਕਿਤੇ ਹੋਰ ਰੈਫਰ ਕੀਤਾ ਜੀ।
ਜਾਈ ਆਪਣੇ।
ਹਾਂਜੀ, ਇਹ ਅੱਜ ਸਵੇਰ ਸਾਢੇ ਨੌ ਪੌਣੇ ਦਸ ਵਜੇ ਦੀ ਘਟਨਾ ਹੈ। ਇਹ ਅਮਨਦੀਪ ਸਿੰਘ ਸਨ of Tejwinder Singh ਅ, ਲੜਕਾ ਹੈ, ਜਿਹਦੀ ਪੰ- ਪੈਂ- ਪੈਂਤੀ ਕੁ ਸਾਲ ਦੀ ਏਜ ਹੈ ਤੇ ਇਹਦੀ ਗੋਲਡਨ ਗ੍ਰੇਨ ਦੇ ਸਾਹਮਣੇ ਜ਼ਮੀਨ ਹੈ, ਉੱਥੇ ਹੀ ਮੋਟਰ ਲੱਗੀ ਹੋਈ ਹੈ। ਉੱਥੇ ਹੀ ਇਹਨੇ ਪਸ਼ੂ ਡੰਗਰ ਵੀ ਰੱਖੇ ਹੋਏ ਹੈ, ਜਿੱਥੋਂ ਅ, ਰੋਜ਼ਾਨਾ ਇਹਦਾ ਰੂਟੀਨ ਸੀਗਾ ਵੀ ਨੌ ਸਾਢੇ ਨੌ ਵਜੇ ਆਉਂਦਾ, ਉੱਥੋਂ ਦੁੱਧ ਵੀ ਲੈ ਕੇ ਜਾਂਦਾ ਤੇ ਮੋਟਰ 'ਤੇ ਗੇੜਾ ਵੀ ਮਾਰਦਾ। ਅੱਜ ਅ, ਰੋਜ਼ਾਨਾ ਦੀ ਤਰ੍ਹਾਂ ਹੀ ਅੱਜ ਇਹ ਵੀ ਮੋਟਰਸਾਈਕਲ 'ਤੇ ਆਇਆ ਤੇ ਉੱਥੇ ਇੱਕ ਚਿੱਟੇ ਰੰਗ ਦੀ ਐਲਟੋ, ਅ, ਜਿਹੜਾ ਨਵਾਂ ਮਾਡਲ ਹੈ ਕੇ ਟੈਨ, ਇਹ ਇਹਦੀ ਪਹਿਲਾਂ ਹੀ ਵੇਟ ਕਰ ਰਹੀ ਸੀ। ਇਹਨੂੰ ਉੱਥੇ ਇੰਟਰਸੈਪਟ ਕਰਕੇ ਚਾਰ ਬੰਦੇ ਉਹਦੇ ਚੋਂ ਨਿਕਲੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਤੇ ਤੇਜ਼ ਧਾਰ ਹਥਿਆਰ ਸੀ ਉਹਨਾਂ ਕੋਲ, ਤੇ ਉਹਨਾਂ ਨੇ ਇਹਦੇ ਅ, ਕਾਫੀ ਜ਼ਿਆਦਾ ਸੱਟਾਂ ਮਾਰੀਆਂ, ਜੋ ਇਹਦੀਆਂ ਲੱਤਾਂ ਤੇ, ਢੂਈ ਤੇ, ਬਾਹਾਂ ਤੇ ਕਾਫੀ ਇਹਦੇ ਚੋਟਾਂ ਆਈਆਂ।
ਤਾਂ ਮੋਹ ਪੜਤਾਲ ਤੋਂ ਪਤਾ ਲੱਗਾ ਕੌਣ ਸੀ ਸਰ ਉਹ ਬੰਦੇ ਜਿਹੜੇ ਜਿਹਨੇ ਪਤਾ ਜੀ?
ਮੁੱਢਲੀ ਪੜਤਾਲ ਤੋਂ ਇਹੀ ਪਤਾ ਲੱਗਿਆ ਵੀ ਇਹ ਗੱਡੀ ਦੋ ਤਿੰਨ ਦਿਨ ਦੀ ਇਹਦੀ ਰੈਕੀ ਕਰ ਰਹੀ ਸੀ ਤੇ ਅੱਜ ਵੀ ਅ, ਕਰੀਬ ਸੱਤ ਸਾਢੇ ਸੱਤ ਤੋਂ ਇਹਦੀ ਉੱਥੇ ਵੇਟ ਕਰ ਰਹੇ ਸੀ, ਚੱਕਰ ਮਾਰ ਰਹੇ ਸੀਗੇ ਤੇ ਅੱਜ ਜਦੋਂ ਇਹ ਆਇਆ ਤੇ ਇਹਦੇ ਤੇ ਅਟੈਕ ਕੀਤਾ।
ਸਰ, ਕਾਰਨ ਕੋਈ ਪਤਾ ਲੱਗਾ, ਕੀ ਕਾਰਨ ਹੋਇਆ ਉਹਦਾ?
ਨਹੀਂ, ਮਲਟੀਪਲ ਅਸੀਂ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ। ਸਾਡੀਆਂ ਮਲਟੀਪਲ ਟੀਮਾਂ ਬਣੀਆਂ ਹੋਈਆਂ। ਐਸਐਸਪੀ ਸਾਹਿਬ ਸੁਬਾ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਬਣੀਆਂ ਹੋਈਆਂ। ਐਸਪੀ ਡੀ ਸਾਹਿਬ ਸੁਪਰਵਾਈਜ਼ ਕਰ ਰਹੇ ਹੈ, ਐਸਪੀ ਡੀ ਤਰਲੋਚਨ ਸਿੰਘ ਜੀ ਕੋਲੇ ਚਾਰਜ ਹੈ, ਉਹ ਵੀ ਟੀਮ 'ਚ ਸ਼ਾਮਲ ਹੈ। ਸੀ ਆਈ ਏ ਦੀ ਟੀਮ ਲੱਗੀ ਹੋਈ ਹੈ, ਸਪੈਸ਼ਲ ਬ੍ਰਾਂਚ ਦੀ ਟੀਮ ਲੱਗੀ ਹੋਈ ਹੈ, ਸਾਈਬਰ ਵਾਲੇ ਵੀ ਲੱਗੇ ਹੋਏ ਹੈ। ਸਾਰੇ ਅਸੀਂ ਇਸੇ ਚੀਜ਼ਾਂ ਤੇ ਵਰਕਆਊਟ ਕਰ ਰਹੇ ਹਾਂ।
ਹਾਲਤ ਕਿਵੇਂ ਦੀ ਹੈ ਸਰ, ਜਿੱਥੇ ਹਮਲਾ ਹੋਇਆ, ਹਾਲਤ ਕਿਵੇਂ ਦੀ ਹੈ?
ਹਾਂਜੀ, ਜਿਸ ਤੇ ਹਮਲਾ ਹੋਇਆ?
ਜੀ ਜੀ।
ਹਾਂ, ਉਹਨਾਂ ਨੂੰ ਮੈਕਸ ਹਸਪੀਟਲ ਮੋਹਾਲੀ ਸ਼ਿਫਟ ਕੀਤਾ ਗਿਆ ਜੀ, ਜਿੱਥੇ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਇੱਥੇ ਸਰ ਕਿਹੜੇ ਹਸਪਤਾਲ ਲੈ ਆਇਆ ਗਿਆ ਜੀ?
ਇੱਥੇ ਆਈਵੀ ਚ ਲੈ ਕੇ ਗਏ ਸੀ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਜੋ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਤੇ ਅੱਗੇ ਰੈਫਰ ਕਰਤਾ ਸੀ।
ਤੇ ਸਰ, ਪਕੜ ਦੇ ਵਿੱਚ ਕੋਈ ਆਇਆ ਕੋਈ ਹਲੇ ਤੱਕ ਕੋਈ?
ਤੁਹਾਨੂੰ ਦੱਸਿਆ ਵੀ ਅਸੀਂ ਮਲਟੀਪਲ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ, ਤੇ ਜੋ ਵੀ ਅਪ- ਇਹਦਾ ਰੈਲੇਵੈਂਟ ਸੈਕਸ਼ਨਸ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਤੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਤੇ ਸਰ, ਕੁਝ ਪਤਾ ਲੱਗਿਆ ਪਰਿਵਾਰ ਦੇ ਵਿੱਚੋਂ ਕੁਝ ਕੋਈ ਨਹੀਂ ਸੀ ਮਤਲਬ?
ਇਹ ਦੋ ਭਰਾ ਨੇ ਜੀ। ਛੋਟਾ ਭਰਾ ਅ, ਸਾਡਾ ਪੁਲਿਸ ਮੁਲਾਜ਼ਮ ਹੀ ਹੈ, ਇਹਦੀ ਮੈਰਿਜ ਹੋਈ ਵੀ ਹੈ ਤੇ ਹਜੇ ਇਹਦਾ ਬੱਚਾ ਕੋਈ ਨਹੀਂਗਾ ਤੇ ਅ, ਹੁਣ ਤੱਕ ਇਹੀ ਪਰਿਵਾਰ ਦਾ ਬੈਕਗ੍ਰਾਉਂਡ ਸਾਹਮਣੇ ਆਇਆ।
ਅੱਛਾ ਜੀ। ਕਿੱਥੇ ਦਾ ਰਹਿਣ ਵਾਲਾ ਸਰ ਇਹ?
ਇਹ ਬੁਲੇਪੁਰ ਦਾ ਜੀ, ਬੁਲੇਪੁਰ ਪਿੰਡ ਦਾ, ਬੁਲੇਪੁਰ ਰੋਡ ਤੇ ਹੀ ਇਹ ਹਾਦਸਾ ਹੋਇਆ।